ਕਾਫੀ ਦਿਨਾਂ ਤੋਂ ਬਿਜਲੀ ਦੀ ਆ ਰਹੀ ਸਮੱਸਿਆ ਨੂੰ ਲੈ ਕੇ ਅਰਜਨ ਨਗਰ ਦੇ ਵਸੀਆਂ ਵੱਲੋਂ ਵਿਧਾਇਕ ਦੀ ਕੋਠੀ ਦੇ ਨੇੜੇ ਦਿੱਤਾ ਧਰਨਾ ਅਤੇ ਕੀਤੀ ਗਈ ਨਾਰੀ ਬਾਜੀ ਮੰਗਲਵਾਰ ਨੂੰ 11 ਵਜੇ ਲਗਭਗ ਬਠਿੰਡਾ ਦੇ ਵਿਧਾਇਕ ਜਗਰੂਪ ਸਿੰਘ ਗਿੱਲ ਦੀ ਕੋਠੀ ਦੇ ਨੇੜੇ ਪਹੁੰਚੇ ਅਰਜਨ ਨਗਰ ਦੇ ਵਸਾਈ ਅਤੇ ਉਹਨਾਂ ਵੱਲੋਂ ਧਰਨਾ ਲਗਾ ਕੇ ਨਾਰੀ ਬਾਜੀ ਕੀਤੀ ਗਈ ਉਹਨਾਂ ਨੇ ਕਿਹਾ ਕਿ ਪਿਛਲੇ ਕਾਫੀ ਦਿਨ ਤੋਂ ਬਿਜਲੀ ਦੀ ਸਮੱਸਿਆ ਚੱਲ ਰਹੀ ਹੈ ਇਸ ਨੂੰ ਲੈ ਕੇ ਉਹਨਾਂ ਦੇ ਬੱਚੇ ਬਜ਼ੁਰਗ ਸਾਰੇ ਬਿਮਾਰ ਪਏ ਹਨ ਅਤੇ ਇਸ ਦੇ ਹੱਲ ਦੇ ਲਈ ਅੱਜ ਉਹਨਾਂ ਵੱਲੋਂ ਧਰਨਾ ਲਗਾਇਆ ਗਿਆ ਉਹਨਾਂ ਨੇ ਕਿਹਾ ਕਿ ਅੱਜ ਸਿਰਫ 2 ਘੰਟੇ ਦਾ ਧਰਨਾ ਹੈ ਅਗਰ ਹੱਲ ਨਾ ਹੋਇਆ ਤਾਂ ਉਹਨਾਂ ਬੜੇ ਦਿਨਾਂ ਦੇ ਵਿੱਚ ਇਸ ਇਸ ਦਾ ਆਪਣਾ ਧਰਨੇ ਨੂੰ ਲੰਬਾ ਸਮਾਂ ਦੇ ਲਈ ਲਗਾ ਦਿੱਤਾ ਜਾਵੇਗਾ। ਮੁਰਦਾਬਾਤ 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 ਮਸੇ ਆ ਗਏ ਕਿਛੂ ਮਸੇ ਆ ਗਏ ਨੀ ਮੇਰਾ ਫੀਰ ਮੈਂ ਉਹਨਾਂ ਦੇ ਲਈ ਅਸੀਂ ਅਰਜੁਨਗਰ ਤੋਂ ਆਏ ਜੀ ਸਾਡਾ ਵਾਰਡ ਨੰਬਰ 48 ਹੈ 6-7 ਦਿਨਾਂ ਤੋਂ ਨਾ ਲਾਈਟ ਹੈ ਨੀ ਸਾਡੇ ਬੱਚੇ ਸਾਡੇ ਵੱਡੇ ਬਜ਼ੁਰਗ ਸਾਡੇ ਬਿਮਾਰ ਹਰ ਇੱਕ ਜਣਾ ਪਰੇਸ਼ਾਨ ਹੈ ਸਾਡੇ ਉਰੇ ਆ ਕੇ ਤੁਸੀਂ ਦੇਖ ਸਕਦੇ ਹੋ ਕਿ ਵੀ ਕਿੰਨੇ ਲੋਕ ਪਰੇਸ਼ਾਨ ਹੈ ਸਾਰੇ ਬੱਚੇ ਸਾਡੇ ਪਰੇਸ਼ਾਨ ਹੈ ਅੱਜ ਅਸੀਂ ਹਾਰ ਕੇ ਜਦੋਂ ਸਾਡੀ ਇਹ ਸਮੱਸਿਆ ਨੂੰ ਹੱਲ ਨਹੀਂ ਕੀਤਾ ਜਾ ਰਿਹਾ ਅਸੀਂ ਲਗਾਤਾਰ ਇਹਨਾਂ ਨੂੰ ਉਹ ਦੇ ਰਹੇ ਹਾਂ ਕੰਪਲੀਟਾ ਜਦੋਂ ਸਾਡੀ ਇਹ ਕੰਪਲੀਟਾ ਦਾ ਕੋਈ ਹੱਲ ਨਹੀਂ ਕਰ ਰਹੇ ਅਸੀਂ ਹਾਰ ਕੇ ਇਹ ਧਰਨਾ ਲਾਇਆ ਬਿਜਲੀ ਵਾਲਿਆਂ ਵਾਸਤੇ ਵੀ ਸਾਡੀ ਕਿਉਂ ਨਹੀਂ ਕੋਈ ਸੁਣ ਹੋ ਰਹੀ ਜਦੋਂ ਉਰੇ ਕੋਈ ਮਰ ਗਿਆ ਉਦੋਂ ਆ ਕੇ ਖੜੇ ਨੇ ਇਹ ਰੋ ਦੇਵਰੇ ਨਿਤ ਦੇ ਉਹ ਹੋ ਰਹੇ ਹੈਗੇ ਜਦੋਂ ਵੀ ਦੇਖੋ ਉਦੋਂ ਹੀ ਇਹਨਾਂ ਦੀਆਂ ਤਾਰਾ ਸੜ ਜਾਂਦੀਆਂ ਕਦੇ ਟਰਾਂਸਫਾਰਮ ਉੱਡ ਜਾਂਦੇ ਹੈਗੇ ਅਸੀਂ ਕਿੰਨੇ ਕੇ ਦਿਨ ਅਕਸਰ ਇਹ ਕਰਦੇ ਰਵਾਂਗੇ ਸਾਨੂੰ ਇਸ ਚੀਜ਼ ਦਾ ਹੱਲ ਕਰਕੇ ਜਾਣ ਨਹੀਂ ਦਾ ਅਸੀਂ ਤਾਂ ਮੇਦੇ ਹੀ ਬੈਠੇ ਰਵਾਂਗੇ ਅਸੀਂ ਉਰੋਂ ਉਠਾਂਗੇ ਨਹੀਂ ਸਾਡੇ ਬੱਚੇ ਵੀ ਬੈਠੇ ਆ ਵਿੱਚੇ ਸਾਡੇ ਬੁਜ਼ੁਰਗ ਨੇ ਸਾਡੀ ਜਰਨੀਆਂ ਲੇਡੀਜ਼ ਹਰ ਇੱਕ ਮੈਂਬਰ ਕਰਦਾ ਜੀ ਜੀ ਉਰੇ ਬੈਠਿਆ ਆ ਕੇ ਦੇਖੋ ਸਾਡਾ ਕੀ ਹਾਲ ਹੈਗਾ ਬੁਰਾ ਹਾਲ ਦੇਖੋ ਸਾਨੂੰ ਚਾਰ ਰਤਾਂ ਚਾਰ ਦਿਨ ਹੋ ਗਈ ਸਾਰੇ ਇਹ ਆਂਦੇ ਰਿਪੇਅਰ ਕਰੇ ਚਲੇ ਜਾਂਦੇ ਅਸੀਂ ਇਹਨਾਂ ਨੂੰ ਕੋਈ ਗੱਲ ਵੀ ਸਾਡਾ ਵੀ ਪੱਕਾ ਹੱਲ ਕਰਕੇ ਦਿਓ ਅਸੀਂ ਆਪਦੀ ਲੇਬਰ ਖੁਦ ਦੇਨੇ ਆਪਦੇ ਬੰਦੇ ਆਪ ਲਗਦੇ ਨਾਲ ਵੀ ਚਲੋ ਕੋਈ ਕੰਮ ਮਸਲਾ ਹਲੋ ਸਾਡਾ ਸਾਰਾ ਪਰ ਇਹ ਨਹੀਂ ਬਾਜ਼ ਆ ਰਹੇ ਐਮਐਲਏ ਸਾਡੇ ਗਵਾਹ ਜੇ ਆ ਉਹਨਾਂ ਕੋਲ ਜਾਣੇ ਆ ਕੋਈ ਪਰਵਾਹ ਨਹੀਂ ਉਹਨੂੰ ਕਿ ਸਾਡੇ ਮਲੇ ਨਾਲ ਕੀ ਹੋਇਆ ਕੋਈ ਨਹੀਂ ਕੁਝ ਨਹੀਂ ਉਹਨੂੰ ਅਸੀਂ ਇੱਕ ਟ੍ਰਾਂਸਫਰ ਮਨਜ਼ੂਰ ਕਰਾਇਆ 15 ਦਿਨ ਹੋਈ ਸਾਰਾ ਜੇ ਇਹ ਨਾਲ ਗੱਲ ਹੋਈ ਜੇ ਇਹ ਨਾਲ ਗੱਲ ਹੋਈ ਜੇ ਹੀ ਕਹਿੰਦਾ ਜੀ ਸਾਡੇ ਕੋਲ ਲੇਬਰ ਹੈ ਨਹੀਂ ਤੇ ਅਸੀਂ ਫਿਰ ਜੇਈ ਨੂੰ ਕਹਿੰਦੇ ਚਲੋ ਅਸੀਂ ਤੁਹਾਡੇ ਅਫਸਰ ਨੂੰ ਕਹਦੇ ਹਾਂ ਅਸੀਂ ਐਕਸ਼ਨ ਸਾਹਿਬ ਨੂੰ ਕਹਿੰਦੇ ਐਕਸ਼ਨ ਸਾਹਿਬ ਕਹਿੰਦੇ ਵੀ ਸਾਡਾ ਜੇਈ ਕਾਰਜ ਕਰਿਆ ਫਿਰ ਦੁਬਾਰੇ ਜੇਈ ਨੂੰ ਪੁੱਛਦਾ ਕਹਿੰਦਾ ਕਿ ਸਾਡੇ ਐਮਐਲਏ ਸਾਹਿਬ ਨੇ ਬਣਾ ਰੱਖਿਆ ਹੈ ਕਿ ਪ੍ਰਧਾਨ ਮਹਿੰਦਰ ਸਿੰਘ ਉਹ ਕਹਿੰਦਾ ਮਹਿੰਦਰ ਸਿੰਘ ਕਹੇਗਾ ਤਾਂ ਇੱਥੇ ਕੰਮ ਹੋਏਗਾ ਤੁਹਾਨੂੰ ਇਹ ਤਾਂ ਸਾਡੇ ਐਮਐਲਏ ਦਾ ਹਾਲ ਹੈ ਅਸੀਂ ਉਹਨਾਂ ਦੇ ਲੋਕਾਂ ਦੇ ਘਰਾਂ 'ਚ ਤੁਰੇ ਫਿਰਾਂਗੇ ਸਾਡੇ ਕੰਮ ਗਰਾਉਂਡ ਵਾਸਤੇ ਉਹਨਾਂ ਨੂੰ ਦੁੱਖ ਤਕਲੀਫ ਸਾਡੀ ਦਿਖਦੀ ਨਹੀਂ ਕੋਈ ਸੋ ਅਸੀਂ ਦਾ ਜੀ ਬੇਨਤੀ ਕਰਦੇ ਹਾਂ ਇਹਨਾਂ ਦੇ ਵੀ ਕਨਫਲਮ ਪ੍ਰਸ਼ਾਸਨ ਸਾਡਾ ਕੰਮ ਕਰਕੇ ਜੇ ਜਿਹੜੀ ਟਰਾਂਸਫਰ ਦੀ ਮੰਗ ਹੈ ਸਾਨੂੰ ਇੱਕ ਦੀ ਥਾਂ ਦੋ ਟਰਾਂਸਫਰਰ ਇੱਥੇ ਲਾਈ ਜਾਂ ਤਾਂ ਕਿ ਸਾਰੀ ਰੋਜ਼ੀ-ਰਾਤ ਰਾਤ ਤੁਹਾਨੇ ਤਾਂ ਜਦ ਤੱਕ ਸਾਡਾ ਹਾਲੀ ਹੁੰਦਾ ਸੀ ਅੱਜ ਤਾਂ ਕੱਲਾ ਦੋ ਘੰਟੇ ਦਾ ਪ੍ਰੋਟੈਸਟ ਹੈ ਇਹਨਾਂ ਦੇ ਅਫਸਰ ਆਣਗੇ ਉਹਦੇ ਬਾਅਦ ਨਾਲ ਗੱਲਬਾਤ ਕਰਾਂਗੇ ਜਿਹੜੇ ਅਫਸਰ ਜਿੱਦਾਂ ਚ ਕਹਿਣਗੇ ਉਹਦੇ ਖਰੇ ਉਦਾਂ ਦਾ ਪ੍ਰੋਟੈਸਟ ਕਰਾਂਗੇ ਅਸੀਂ ਇਹ ਸਾਡੀ ਸਮੱਸਿਆ ਹੱਲ ਨਹੀਂ ਹੁੰਦੀ ਕੀ ਕਰਾਂ ਇਹ ਲੋਕਾਂ ਨੇ ਇੱਥੇ ਬੜੀ ਵੱਡੀ ਲੋਕਾਂ ਦੀ ਵੱਡੀ ਪਰੇਸ਼ਾਨੀ ਹੈ ਠੀਕ ਤਕਰੀਬਨ ਹਫ਼ਤੇ ਤੋਂ ਹੀ ਰੋਜ ਦਾ ਜਿਹੜਾ ਕੰਮ ਹੋ ਰਿਹਾ ਇੱਥੇ ਫਿਊਜ ਉੱਡ ਰਹੇ ਆਂਦੇ ਆ ਟ੍ਰਾਂਸਫਾਰਮਰ ਟ੍ਰਾਂਸਫਾਰਮਰ ਓਵਰਲੋਡ ਚੱਲ ਰਿਹਾ ਹੈ ਜਿਹੜਾ ਕਿ ਪ੍ਰਸ਼ਾਸਨ ਦੀ ਬੜੀ ਬਿਜਲੀ ਬੋਰਡ ਦੀ ਬੜੀ ਨਾਕਾਮੀ ਹੈ ਇਹ 4 ਦਿਨ ਤੋਂ ਤਾਂ ਲੋਕਾਂ ਦੀ ਰੋਜ਼ ਰਾਤ ਨੂੰ ਇਹ ਜਾਗ ਕੇ ਰਾਤਾਂ ਕੱਟ ਰਹੇ ਆ ਤੇ ਬੜੀ ਹੈਰਾਨਗੀ ਦੀ ਗੱਲ ਹੈ ਕਿ ਸਾਡੇ ਲੋਕਲ ਨਮਾਇंदे ਜਿਹੜੇ ਸਾਡੇ ਰਿਪਰੈਜ਼ੈਂਟ ਕਰਦੇ ਐ ਐਮਐਲਏ ਵੀ ਇੱਥੋਂ ਦੇ ਐ ਪਰ ਉਹਨਾਂ ਦੇ ਇਲਾਕੇ ਦੇ ਵਿੱਚ ਰੋਜ਼ ਲਾਈਟ ਬੰਦ ਹੋ ਰਹੀ ਹੈ ਤੇ ਇਦੋਂ ਸ਼ਰਮ ਵਾਲੀ ਗੱਲ ਕਿਤੇ ਵੀ ਨਹੀਂ ਹੋ ਸਕਦੀ ਸਰਕਾਰ ਬੜੇ ਵੱਡੇ ਵੱਡੇ ਦਾਅਵੇ ਕਰਦੀ ਹੈ ਕਿ ਅਸੀਂ ਲੋਕਾਂ ਨੂੰ ਸਹੂਲਤਾਂ ਦੇ ਰਹੇ ਆਂ ਅਸੀਂ ਘਰਾਂ ਤੁਸੀਂ ਟੈਲੀਫੋਨ ਕਰੋ ਤੁਹਾਨੂੰ ਸਹੂਲਤ ਮਿਲ ਸਕਦੀ ਹੈ ਤੁਹਾਡਾ ਆਧਾਰ ਕਾਟ ਕਰੇ ਬਣ ਕੇ ਆਊਗਾ ਡਰਾਈਵਿੰਗ ਲਾਇਸੈਂਸ ਕਰੇ ਬਣ ਕੇ ਆਊਗਾ ਤਾਂ ਜਿਹੜੀ ਐਡੀ ਵੱਡੀ ਤਕਲੀਫ ਹੈ ਮੈਂ ਤੇ ਹੈਰਾਨ ਐ ਇੱਕ ਟਰਾਂਸਫਾਰਮਰ 15 20 ਦਿਨਾਂ ਦਾ ਮਨਜ਼ੂਰ ਹੋਇਆ ਹੋਇਆ ਜਿਹੜਾ ਮਨਜ਼ੂਰ ਹੋਇਆ ਉਹ ਟਰਾਂਸਫਾਰਮਰ ਹੀ ਨਹੀਂ ਲਾ ਰਹੇ ਕਹਿ ਰਹੇ ਆ ਕਿ ਸਾਡੇ ਕੋਲ ਲੇਬਰ ਹੈ ਨਹੀਂ ਤਾਂ ਐਦੂ ਪਰੇਸ਼ਾਨੀ ਕੀ ਹੋ ਸਕਦੀ ਹੈ ਸਰਕਾਰ ਦੇ ਸਾਰੇ ਦਾਅਵੇ ਖੋਖਲੇ ਆ ਜਿਹੜੀ ਲੋਕਾਂ ਦੀ ਸਭ ਤੋਂ ਜ਼ਰੂਰੀ ਮੰਗ ਹੈ ਬਿਜਲੀ ਦੀ ਜੇਕਰ ਉਹਨੂੰ ਵੀ ਪੂਰਾ ਨਹੀਂ ਕੀਤਾ ਜਾ ਸਕਦਾ ਤੇ ਫਿਰ ਇਹ ਕੀ ਕਰਨਗੇ ਸੋ ਸੋ ਅੱਜ ਦੁਖ ਕਿਉਂਕਿ ਸਾਰੀ ਸਾਰੀ ਰਾਤ ਜਾਗ ਕੇ ਕੱਟੀ ਐ ਤੋ ਸਾਨੂੰ ਪ੍ਰਸ਼ਾਸਨ ਨੂੰ ਇਹ ਬੇਨਤੀ ਐ ਕਿ ਤੁਰੰਤ ਇਹਨਾਂ ਦਾ ਹੱਲ ਕਰਕੇ ਇਹਨਾਂ ਦਾ ਟਰਾਂਸਫਾਰਮਰ ਜਿਹੜਾ ਮਨਜ਼ੂਰ ਹੋਇਆ ਪਿਆ ਉਹ ਲਾਇਆ ਜਾਵੇ ਉਸ ਤੋਂ ਅਸਵਾਏ ਵੀ ਇੱਕ ਟਰਾਂਸਫਾਰਮਰ ਦੀ ਹੋਰ ਲੋੜ ਐ ਇਸ ਜਗ੍ਹਾ ਤੇ ਲਾਉਣਾ ਬਣਦਾ ਤਾਂ ਕਿ ਲੋਕ ਜਿਹੜਾ ਸੁਖ ਦਾ ਸਾਲ ਲੈਤ ਨੇ ਇੰਨੀ ਗਰਮੀ ਦੇ ਵਿੱਚ ਬੈਠਣ ਨੂੰ ਤਾਂ ਪੱਕੇ ਤੋਂ ਬਗੈਰ ਬੈਠੇ ਨਹੀਂ ਜਾ ਸਕਦਾ ਪਤਾ ਨਹੀਂ ਕਿਹੜੀ ਨੀਂਦ ਸੁੱਤੀ ਪਈ ਐ ਸਰਕਾਰ ਦੀ ਅਸੀਂ ਇੱਥੇ ਰਹਿ ਰਹੇ ਸੇ ਮੱਲਾ ਨਿਵਾਸੀ ਸੱਤ ਅੱਡੇ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਐ ਇੱਥੇ ਲੈਂਡ ਜਮਾ ਹੈ ਨਹੀਂ ਜੀ ਉਹ ਜੀ ਟਰਾਂਸਫਾਰਮਰ ਪੜਾਕਾ ਬੋਲ ਜਾਂਦਾ ਕੇਬਲਾ ਪਾਉਂਦੇ ਕੇਬਲੇ ਅੱਗ ਲੱਗ ਜਾਂਦੀ ਹੈ ਘਰਾਂ 'ਚ ਰੇਨ ਲਾਈਟਾਂ ਚੱਲਦੀ ਐਵੇਂ ਜਿਵੇਂ ਇਨਾਰਮ ਚੱਲ ਰਹੇ ਹੁਣ ਬੁਰਾ ਹਾਲ ਹੈਗਾ ਇੱਥੇ ਨਾ ਰਾਤ ਰਹਿੰਦੀ ਨਾ ਦਿਰੇ ਰਹਿੰਦੀ ਇਨਵਰਟਰ ਵੀ ਛੋ ਗਏ ਨੇ ਨਾ ਮੋਬਾਈਲ ਚਾਰਜ ਹੁੰਦੇ ਆ ਹਰੇਕ ਘਰੇ ਕੋਈ ਪੇਸ਼ੈਂਟ ਹੈ ਮੇਰੀ ਮਾਂ ਖੁਦ ਬਾਈਪਾਸ ਕਰਾ ਰੱਖਿਆ ਮੇਰੀ ਮਾਤਾ ਦਾ ਲੈਡ ਹੈ ਨਹੀਂ ਇਨਵਰਟਰ ਹੈ ਨਹੀਂ ਬਹੁਤ ਪਰੇਸ਼ਾਨ ਹੋ ਗਏ ਨਿਕਟਰ ਬਿਮਾਰ ਹੈਗੇ ਨੇ ਹਰ ਘਰ 'ਚ ਪੇਸ਼ੈਂਟ ਹੈਗਾ ਲੇਕਿਨ ਉੱਤੇ ਲੈਡ ਦਾ ਕੋਈ ਹੈ ਨਹੀਂ ਆਂਦੇ ਆ ਲਾਕੇ ਜਾਂਦੇ ਜੇਈ ਵਗੈਰਾ ਆਂਦੇ ਬੰਦੇ ਭੇਜਦੇ ਹੋ ਜੋਇੰਟ ਲਾ ਜਾਂਦੇ ਜਦੋਂ ਜਾਂਦੇ ਫਿਰ ਬੜਾਕਾ ਬੈ ਜਾਂਦਾ ਜੀ ਇੱਥੇ ਲੋਡ ਵਾਦ ਦੇ ਇੱਕ ਟਰਾਂਸਫਰ ਹੋਰ ਰੱਖਿਆ ਜਾਵੇ ਅਸੀਂ ਪਿਛਲੇ ਸਾਲ ਤੋਂ ਮੰਗ ਕਰ ਰਹੇ ਹਾਂ ਇੱਥੇ ਲੋਡ ਵਾਦ ਦੇ ਇੱਕ ਟਰਾਂਸਫਰ ਹੋਰ ਰੱਖਿਆ ਜਾਵੇ ਹੋਰ ਰੱਖਿਆ ਨਹੀਂ ਜਾਂਦਾ ਕੱਲ ਕੱਲ ਵੀ ਰਾਤ ਬੜਾਕਾ ਤੇ ਪਰਸੂ ਵੀ ਰਾਤ ਬੜਾਕਾ ਤੇ ਕੱਲ ਵੀ ਰਾਤ ਲੈ ਨਹੀਂ ਪਰਸੂ ਵੀ ਨਹੀਂ ਸੀ ਪਰਸੂ ਜਦੋਂ ਅਸੀਂ ਜੋ ਧਰਨਾ ਲਾਇਆ ਸੀ 15 ਘੰਟੇ ਬਾਅਦ ਜੋ ਧਰਨਾ ਲਾਇਆ ਉਹਦੋਂ ਲੇਟ ਆਈ ਹੈ ਰਾਤ ਨੂੰ 11 ਵਜੇ ਅਸੀਂ ਹੁਣ ਦੁਬਾਰਾ ਧਰਨਾ ਲਾ ਰਹੇ ਹਾਂ ਇੱਥੇ ਕੋਈ ਬਿਲੀਵੋਰ ਸਾਡੀ ਕੋਈ ਸੁਣਵਾਈ ਨਹੀਂ ਕਰ ਰਿਹਾ ਕੋਈ ਪੰਜਾਬ ਸਰਕਾਰ ਕੋਈ ਸੁਣਵਾਈ ਨਹੀਂ ਕਰ ਰਹੀ ਸਾਰੇ ਲੋਕੇ ਅਸੀਂ ਬਗਲਾਲ ਦੇਖ ਰਹੇ ਆ ਇਹ ਉਡੀਕਾ ਐਮ ਐਲ ਏ ਸਵਾਟ ਦੀ ਰੰਧਾ ਸ਼ਹਿਰੀ ਤੋਂ ਲਾਈਟ ਜਾਣੀ ਨਹੀਂ ਚਾਹੁੰਦੀ ਫੇਰ ਵੀ ਇਸ ਸਵਾਟ ਦਾ ਇੰਨਾ ਬੁਰਾ ਹਾਲ ਹੈ ਕਿ ਤੇ ਲਾਈਟ ਹੀ ਨਹੀਂ ਰਹਿੰਦੀ ਸਾ ਵੀ ਸਾਰੇ ਬਹੁਤ ਪਰੇਸ਼ਾਨ ਹੈ ਸਾਰੇ ਲੋਕ ਬੱਚੇ ਵਿਚਾਰੇ ਛੋਟੇ ਛੋਟੇ ਛੁੱਟੀਆਂ ਹੋਈਆਂ ਸੀ ਕੋਈ ਗੈਸ ਠਾਰ ਕੇ ਕਿਸੇ ਦੇ ਘਰੇ ਪਾਣੀ ਤਾਂ ਖੈ ਨਹੀਂ ਨਾਲ ਨੂੰ ਪ੍ਰੈਸ਼ਰ ਨਾਲ ਨੂੰ ਬਿਲਕੁਲ ਵੀ ਪਾਣੀ ਵੀ ਹੈ ਨਹੀਂ ਘਰੇ ਨਾ ਬਿਜਲੀ ਹੈ ਨਾ ਪਾਣੀ ਹੈ ਸਾਰੇ ਲੋਕ ਇੰਨੇ ਪਰੇਸ਼ਾਨ ਹੈ ਵਿਚਾਰੇ ਉਹ ਬਾਸ ਠਾ ਕੇ ਫਿਰ ਧਰਨਾ ਲਾ ਰਿਹਾ ਸੀ ਸਾਰੇ ਵਾਰਡਾਂ ਨੇ ਇਸ ਮਿਲ ਕੇ ਅਰਜਨਗਰ ਵਾਲੇ ਸਾਨੂੰ ਉਮੀਦ ਹੈ ਵੀ ਨਵਾਂ ਟਰਾਂਸਫਰਨ ਜਲਦੀ ਜਲਦੀ ਰਖਾਇਆ ਜਾਵੇ ਅੱਜ ਹੀ ਰਖਾਇਆ ਜਾਵੇ ਤਾਂ ਕਿ ਲੋਕਾਂ ਨੂੰ ਲਾਈਟ ਮਿਲ ਸਕੇ ਕਿਉਂਕਿ ਲਾਈਟ ਦਾ ਜੋੜ ਲੱਗ ਜਾਂਦਾ ਉਹ ਜਦੋਂ ਓਨ ਕਰਦੇ ਨਾਲੇ ਫਿਰ ਬੜਾਕਾ ਪੁੱਝ ਜਾਂਦਾ 8 ਦਿਨ ਹੋ ਗਏ ਕੰਟੀਨਿਊ ਲਾਈਟ ਹੈ ਨਹੀਂ ਅਸੀਂ ਬਹੁਤ ਪਰੇਸ਼ਾਨ ਹੈ ਜੀ ਪਲੀਜ਼